ਹਾਂਜੀ, ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਬਹੁਤ ਵਧੀਆ ਹੋਵੋਗੇ। ਅੱਜ ਆਪਾਂ ਤੁਹਾਡੇ ਲਈ ਬਹੁਤ ਹੀ ਵਧੀਆ ਵੀਡੀਓ ਲੈ ਕੇ ਆਏ ਹਾਂ। ਇਹ ਵੀਡੀਓ ਤੇ ਬਹੁਤ ਸਾਰੇ ਸਵਾਲ ਸੀ, ਜੋ ਕਿ ਅੱਜ ਆਪਾਂ ਦੇਖਿਆ ਹੈ ਕਿ ਸਾਡਾ ਪੰਜਾਬ ਚੈਨਲ ਤੇ ਅੱਜ ਵੀਡੀਓ ਅਪਲੋਡ ਹੋਈ ਹੈ ਮੱਤ ਤੇ ਪਰਦਾ। ਉਸ ਵਿੱਚ ਇੱਕ ਨਵੀਂ ਕੁੜੀ ਨੇ ਰੋਲ ਕੀਤਾ ਵਾ। ਉਸ ਕੁੜੀ ਬਾਰੇ ਜੋ ਪਹਿਲਾਂ ਵਾਲੇ ਸਬਸਕ੍ਰਾਈਬਰ ਆ, ਉਹਨਾਂ ਨੂੰ ਤਾਂ ਉਸ ਕੁੜੀ ਬਾਰੇ ਪਤਾ ਵਾ, ਪਰ ਜਿਹੜੇ ਨਿਊ ਸਬਸਕ੍ਰਾਈਬਰ ਆ, ਉਹਨਾਂ ਨੂੰ ਉਹ ਨਹੀਂ ਪਤਾ ਵੀ ਉਹ ਕੌਣ ਆ ਤੇ ਉਹਨਾਂ ਨੇ ਇਸ ਵੀਡੀਓ ਦੇ ਵਿੱਚ ਰੋਲ ਕਿਉਂ ਕੀਤਾ। ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਕਰਿਓ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਜੀ। ਜਿਹੜੀ ਕੁੜੀ ਨੇ ਉਸ ਵੀਡੀਓ ਵਿੱਚ ਰੋਲ ਕੀਤਾ ਵਾ, ਉਹ ਹੈਗੀ ਹੈ ਜੀ ਸੰਦੀਪ ਦੀ ਭੈਣ, ਰੀਅਲ ਸਿਸਟਰ ਆ ਸੰਦੀਪ ਦੀ। ਤੇ ਉਸ ਨੂੰ ਐਕਟਿੰਗ ਦਾ ਵੀ ਬਹੁਤ ਸ਼ੌਂਕ ਆ, ਪਰ ਕਈ ਕਾਰਨਾਂ ਕਰਕੇ ਉਹ ਐਕਟਿੰਗ ਨਹੀਂ ਕਰ ਪਾ ਰਹੀ, ਕਿਉਂਕਿ ਕਈ ਵਾਰ ਘਰ 'ਚ ਮਜਬੂਰੀਆਂ ਇੱਦਾਂ ਦੀਆਂ ਬਣ ਜਾਂਦੀਆਂ, ਆਪਣੇ ਤੋਂ ਵੀ ਨਹੀਂ ਹੁੰਦਾ। ਇਸ ਕਰਕੇ ਉਹ ਕੋਈ ਵੀ ਉਹ ਵੀਡੀਓਜ਼ ਨਹੀਂ ਬਣਾਉਂਦੇਗੇ। ਹੁਣ ਆਪਾਂ ਨੂੰ ਪਤਾ ਹੀ ਹੈ, ਆਪਾਂ ਉਹਨਾਂ ਦੇ ਵਲੌਗ ਦੇਖ ਹੀ ਰਹੇ ਆ ਕਿ ਉਹਨਾਂ ਦੇ ਘਰ ਦਾ ਕੰਮ ਚੱਲ ਰਿਹਾ ਤੇ ਹੁਣ ਉਹਨਾਂ ਦੇ ਘਰੇ, ਕਵਲ ਵਿੱਕੀ ਦੇ ਘਰੇ ਫਰਸ਼ ਲੱਗ ਰਹੀ ਸੀਗੀ। ਇਸ ਕਰਕੇ ਉਹਨਾਂ ਨੇ ਸਾਰੇ ਹੀ ਰਿਸ਼ਤੇਦਾਰਾਂ ਨੂੰ ਇਨਵਾਈਟ ਕੀਤਾ ਸੀ ਤੇ ਉਸ ਸਮੇਂ ਸੰਦੀਪ ਦੀ ਭੈਣ ਵੀ ਆਈ ਹੋਈ ਸੀ ਤੇ ਉਹ ਆਪਣੀ ਵੀਡੀਓ ਦਾ ਸ਼ੂਟ ਕਰ ਰਹੀ ਸੀਗੇ। ਤੇ ਸੰਦੀਪ ਦੀ ਭੈਣ ਨੂੰ ਵੀ ਮਤਲਬ ਕਿ ਬਹੁਤ ਜ਼ਿਆਦਾ ਐਕਟਿੰਗ ਦਾ ਚਾਅ ਵਾ ਤੇ ਉਸ ਨੂੰ ਪਹਿਲੀ ਵਾਰੀ ਮੌਕਾ ਮਿਲਿਆ ਵਾ ਵੀਡੀਓਜ਼ ਦੇ ਵਿੱਚ ਕੰਮ ਕਰਨ ਦਾ, ਤੇ ਉਹ ਬਹੁਤ ਖੁਸ਼ ਸੀ ਕਿ ਮੈਂ ਵੀਡੀਓ ਦੇ ਵਿੱਚ ਕੰਮ ਕਰਨਾ ਵਾ, ਪਰ ਉਸ ਨੂੰ ਇੱਕ ਛੋਟਾ ਰੋਲ ਹੀ ਦਿੱਤਾ ਸੀ ਕਿਉਂਕਿ ਉਹ ਘਬਰਾਉਂਦੀ ਵੀ ਸੀ। ਉਹ ਵੀਡੀਓ ਦਾ ਰੋਲ ਕਰਨ ਲੱਗੀ, ਬਹੁਤ ਜ਼ਿਆਦਾ ਉਹਨੂੰ ਡਰ ਲੱਗ ਰਿਹਾ ਸੀ ਕਿਉਂਕਿ ਉਸਨੇ ਕੈਮਰੇ ਸਾਹਮਣੇ ਪਹਿਲੀ ਵਾਰ ਹੀ ਰੋਲ ਕਰਨਾ ਸੀ। ਆਪਾਂ ਸਾਰੇ ਉਹਨਾਂ ਨੂੰ ਵੈਸੇ ਵੀ ਅਕਸਰ ਵੀਡੀਓਜ਼ ਉਹਨਾਂ ਦੇ ਵਿੱਚ ਵੇਖਦੇ ਹੀ ਰਹਿੰਦੇ ਆ ਕਿ ਜਦੋਂ ਕੋਈ ਦਿਨ ਤਿਉਹਾਰ ਹੁੰਦਾ ਹੈ, ਸੰਦੀਪ ਦੀ ਫੈਮਿਲੀ ਉਹਨਾਂ ਦੇ ਘਰ ਜਾਂਦੀ ਹੈ, ਉਹਨਾਂ ਨੂੰ ਦਿਨ ਤਿਉਹਾਰ ਦੇ ਕੇ ਆਉਂਦੀ ਆ। ਸੰਦੀਪ ਦੀ ਉਹ ਛੋਟੀ ਸਿਸਟਰ ਆ ਤੇ ਹੁਣ ਉਹ ਆਈ ਹੋਈ ਸੀ, ਇਸ ਕਰਕੇ ਉਸਨੇ ਵੀਡੀਓ ਦੇ ਵਿੱਚ ਸ਼ੂਟ ਕੀਤਾ। ਪਰ ਅੱਗੇ ਉਹ ਵੀਡੀਓ ਦੇ ਵਿੱਚ ਜਦੋਂ ਕਦੇ ਵੀ ਉਹ ਆਇਆ ਕਰਨਗੇ, ਉਦੋਂ ਹੀ ਵੀਡੀਓ ਦੇ ਵਿੱਚ ਦਿਖਿਆ ਕਰਨਗੇ, ਨਹੀਂ ਤਾਂ ਉਹ ਵੀਡੀਓਜ਼ ਦੇ ਵਿੱਚ ਨਹੀਂ ਦਿਖਿਆ ਕਰਨਗੇ। ਤੁਹਾਨੂੰ ਉਹਨਾਂ ਦੀ ਐਕਟਿੰਗ ਕਿੱਦਾਂ ਲੱਗੀ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਵਧੀਆ ਕੀਤੀ ਜਾਂ ਕਿਵੇਂ ਸੀਗੀ। ਤੇ ਉਮੀਦ ਕਰਦੇ ਹਾਂ ਤੁਹਾਨੂੰ ਵੀਡੀਓ ਪਸੰਦ ਆਈ ਹੋਊਗੀ। ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਦੇ ਆਪਾਂ ਨੈਕਸਟ ਵੀਡੀਓ ਵਿੱਚ।